ਅੱਜ ਆਪਣੀ ਚੱਲਦੀ ਆਲੂ ਨੂੰ ਤੇਲੇ ਸੁੰਡੀ ਦੀ ਸਪਰੇਅ। ਤਕਰੀਬਨ ਇਹ ਦੂਜੀ ਸਪਰੇਅ ਆਪਣੀ ਸੁੰਡੀ ਦੀ, ਤੇ ਇਹ ਆਪਣੇ ਆਲੂ ਜਿਹੜੇ ਆ, ਇਹ ਹੋ ਗਏ ਤਕਰੀਬਨ 40 ਦਿਨ ਦੇ। ਤੇ ਆਪਾਂ ਇਹਨੂੰ ਹੋਰ ਕੋਈ ਨਹੀਂ ਸਪਰੇਅ ਕਰੀਦੀ, ਆਪਾਂ ਸਿਰਫ ਆਹ ਤੇਲੇ ਸੁੰਡੀ ਦੀ ਕਰਨੀ ਆ, ਤੇ ਜਾਂ ਪਹਿਲੀ ਸਪਰੇਅ ਦੇ ਨਾਲ ਨੈਨੋ ਯੂਰੀਆ ਪਾਈ ਸੀ, ਤੇ ਉਹਦੇ ਬਾਅਦ ਚੋਂ ਕੁਛ ਨਹੀਂ। ਆਹ ਤੁਹਾਨੂੰ ਮੈਂ ਦਿਖਾਉਂਦਾ ਜਿਹੜੇ ਆਪਣੇ ਕੱਲ੍ਹ ਨੂੰ ਤਕਰੀਬਨ 2 ਮਹੀਨਿਆਂ ਦੇ ਹੋ ਜਾਣੇ ਆਲੂ। ਆਹ ਆਪਣੇ 2 ਮਹੀਨਿਆਂ ਦੇ ਹੋ ਗਏ ਆਲੂ। ਇਹ ਦੇਖਦੇ ਆ ਕੀ ਸਾਈਜ਼ ਬਣਿਆ ਇਹਨਾਂ ਦਾ। ਆਹ ਦੇਖੋ, ਪੂਰਾ ਰਾਸ਼ਨ ਬਣ ਗਿਆ 2 ਮਹੀਨਿਆਂ ਦੇ ਇਹ। ਆਹ ਦੇ ਦੋ। ਇਹ ਆਪਣੇ ਹੈਗੇ 2 ਮਹੀਨਿਆਂ ਦੇ ਆਲੂ। ਆਪਾਂ ਇਹਨੂੰ ਪੱਟਾਂਗੇ 65 ਦਿਨਾਂ ਦੇ ਕਰਕੇ, 65 ਤੋਂ 70 ਦਿਨ ਦੇ ਵਿੱਚ ਵਿੱਚ। ਹੋਰ ਵੀ ਦੇਖਦੇ ਹਾਂ ਆਪਾਂ। ਆਹ ਦੇਖੋ, ਬੜਾ ਵਧੀਆ ਸਾਈਜ਼ ਬਣ ਗਿਆ। ਹਜੇ ਇਹਨੇ 2 ਕੁ ਦਿਨਾਂ ਤੱਕ ਪੂਰਾ ਬਣ ਜਾਣਾ। ਆਹ ਟੁੱਟ ਗਿਆ ਵਿੱਚੋਂ। ਬਾਕੀ ਆਪਾਂ ਦੱਸਾਂਗੇ ਤੁਹਾਨੂੰ ਵੀ ਇਹ ਆਪਣਾ ਕਿੰਨਾ ਝਾੜ ਨਿਕਲਿਆ, ਕੀ ਰੇਟ ਰਿਹਾ ਆਲੂ ਦਾ। ਤੇ ਤਕਰੀਬਨ ਜੋ ਹੁਣ ਸੁਣਨ ਦੇ ਵਿੱਚ ਆਉਂਦਾ ਵੀ 800 ਤੋਂ ਲੈ ਕੇ 1000 ਦੇ ਵਿੱਚ ਵਿੱਚ ਆਲੂ ਆਪਣਾ ਵਿਕ ਰਿਹਾ ਜਿਹੜਾ ਇੱਕ ਬੋਰੀ 50 ਕਿੱਲੋ ਦੀ, ਇੱਕ ਗੱਟਾ। ਤੇ ਬਾਕੀ ਹੁਣ ਦੇਖੋ ਆਪਣਾ ਕੀ ਰੇਟ ਲੱਗਦਾ, ਕਿੰਨਾ ਝਾੜ ਆਉਂਦਾ। ਤੇ ਬੇਲ ਤਾਂ ਹਜੇ ਐਨ ਪੂਰੀ ਆ, ਬਾਕੀ ਪਟਾਈ ਤੇ ਉੱਤੇ ਪਤਾ ਲੱਗ ਜੂਗਾ ਵੀ ਕੀ ਝਾੜ ਆ, ਕੀ ਰੇਟ ਆ, ਤੇ ਉਸ ਹਿਸਾਬ ਨਾਲ ਫੇਰ ਤੁਹਾਨੂੰ ਆਪਾਂ ਅਪਡੇਟ ਦਵਾਂਗੇ ਸਾਰੀ। ਹਜੇ ਇਹਨੂੰ ਆਪਾਂ ਪੱਟਾਂਗੇ ਦਸਾਂ ਕੁ, ਤਕਰੀਬਨ 26 ਜਾਂ 27 ਦੇ ਲਗਭਗ ਪੱਟਾਂਗੇ ਇਹਨੂੰ ਆਪਾਂ। ਉਹ ਚੱਲਦੀ ਸਪਰੇਅ।